ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਸਭ ਨੂੰ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਦੀਆਂ ਬਹੁਤ ਬਹੁਤ ਵਧਾਈਆਂ। ਵਾਹਿਗੁਰੂ ਸਭ ਨੂੰ ਤੰਦਰੁਸਤੀ ਬਖਸ਼ੇ ਅਤੇ ਉਸ ਤੋਂ ਵੀ ਪਹਿਲਾਂ ਨਾਮ ਜਪਣ ਦਾ ਬਲ ਬਖਸ਼ੇ। ਕੱਲ੍ਹ ਆਪਾਂ 38 ਡੇਜ਼ ਦਾ ਚੈਲੰਜ ਪੂਰਾ ਕੀਤਾ, ਜੋ ਆਪਾਂ ਗੁਰਪੁਰਬ ਤੋਂ 38 ਡੇਜ਼ ਪਹਿਲਾਂ ਸਟਾਰਟ ਕੀਤਾ ਸੀ। ਜਿਨ੍ਹਾਂ ਜਿਨ੍ਹਾਂ ਨੇ ਇਸ ਚੈਲੰਜ ਨੂੰ ਫੋਲੋ ਕੀਤਾ, I hope ਉਹਨਾਂ ਨੂੰ ਵੀ ਓਨਾ ਹੀ ਆਨੰਦ ਆਇਆ ਹੋਵੇਗਾ ਜਿੰਨਾ ਮੈਨੂੰ ਵੀਡੀਓਜ਼ ਬਣਾ ਕੇ ਅਤੇ ਆਪ ਗੁਰਬਾਣੀ ਦੇ ਮਤਲਬ ਸਮਝ ਕੇ ਆਇਆ। ਉਦੋਂ ਪਾਠ ਕਰਨ ਦਾ ਵੱਖਰਾ ਹੀ ਆਨੰਦ ਆਉਂਦਾ ਹੈ ਜਦੋਂ ਤੁਹਾਨੂੰ ਪਤਾ ਹੋਵੇ ਕਿ ਬਾਬਾ ਜੀ ਹੁਣ ਕੀ ਕਹਿ ਰਹੇ ਨੇ, ਗੁਰਬਾਣੀ ਦੀ ਇੱਕ ਇੱਕ ਤੁਕ ਤੁਹਾਨੂੰ ਸਮਝ ਆਉਂਦੀ ਹੋਵੇ। ਜਿਨ੍ਹਾਂ ਨੇ ਪਿਛਲੇ 38 ਡੇਜ਼ ਚੈਲੰਜ ਨਹੀਂ ਫੋਲੋ ਕੀਤਾ, ਉਹ ਅੱਜ ਤੋਂ ਗੁਰਪੁਰਬ ਤੋਂ ਅਗਲੇ 38 ਡੇਜ਼ ਕਰ ਸਕਦੇ ਨੇ, ਜਾਂ ਜਦੋਂ ਵੀ ਤੁਹਾਡੇ ਤੱਕ ਕੋਈ ਵੀਡੀਓ ਪਹੁੰਚੇ, ਕੋਈ ਵੀ ਇਹਨਾਂ ਵਿੱਚੋਂ ਵੀਡੀਓ ਪਹੁੰਚੇ, ਉਹ 38 ਡੇਜ਼ ਚੈਲੰਜ ਲੈ ਸਕਦੇ ਨੇ। ਕਿਉਂਕਿ ਕਦੋਂ ਤੱਕ ਆਪਾਂ ਬਿਨਾਂ ਮਤਲਬ ਸਮਝੇ ਬਾਣੀ ਪੜ੍ਹਦੇ ਰਵਾਂਗੇ? ਬਾਬਾ ਜੀ ਸਭ ਤੇ ਮਿਹਰ ਕਰਨ, ਸਭ ਨੂੰ ਸੁਮੱਤ ਬਖਸ਼ਣ। ਅੱਜ ਆਪਾਂ ਜਪਜੀ ਸਾਹਿਬ ਦੇ ਅੰਤਮ ਸ਼ਲੋਕ ਦੀ ਵਿਆਖਿਆ ਸੁਣਾਂਗੇ। ਇਸ ਸ਼ਲੋਕ ਵਿੱਚ ਪੂਰੇ ਜਪਜੀ ਸਾਹਿਬ ਦਾ ਸਿਧਾਂਤ, ਸਾਰ ਅਤੇ ਉਪਦੇਸ਼ ਹੈ। ਬਾਬਾ ਜੀ ਕਹਿੰਦੇ, ਇਸ ਧਰਤੀ ਉੱਪਰ ਨੇਕੀ ਅਤੇ ਬਦੀ ਦੋਨੋਂ ਆਪਣਾ ਬਰਾਬਰ ਪ੍ਰਭਾਵ ਰੱਖਦੀਆਂ ਹਨ। ਇੱਕ ਪਰਮਾਤਮਾ ਦੇ ਨੇੜੇ ਲੈ ਕੇ ਜਾਂਦੀ ਹੈ ਅਤੇ ਇੱਕ ਦੂਰ। ਤੇ ਬਾਬਾ ਜੀ ਕਹਿੰਦੇ ਨੇ ਕਿ ਤੂੰ ਨੇਕੀ ਕਰ ਜੋ ਉਸ ਦੇ ਨੇੜੇ ਲੈ ਕੇ ਜਾਂਦੀ ਹੈ, ਪਰ ਨੇਕੀ ਵੀ ਕਰਮ ਗੇੜ ਤੋਂ ਇਨਸਾਨ ਨੂੰ ਬਾਹਰ ਨਹੀਂ ਕੱਢਦੀ। ਸੋ ਨੇਕੀ ਕਰਦੇ ਨਾਲ ਨਾਲ ਉਸ ਕਰਮ ਗੇੜ ਵਿੱਚੋਂ ਨਿਕਲਣ ਦੇ ਲਈ ਉਸ ਦਾ ਨਾਮ ਧਿਆਉਣਾ ਬਹੁਤ ਜ਼ਰੂਰੀ ਹੈ। ਐਸਾ ਸਿਮਰਨ ਕਰ ਕਿ ਪਰਮਾਤਮ ਦੇਹ ਵਿੱਚ ਧਿਆਨ ਗੱਡਿਆ ਜਾਵੇ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ। ਪਵਨ ਭਾਵ ਹਵਾ। ਬਾਬਾ ਜੀ ਕਹਿੰਦੇ ਪਵਨ ਗੁਰੂ ਹੈ, ਮਹਾਨ ਪਾਣੀ ਪਿਤਾ ਹੈ ਅਤੇ ਧਰਤੀ ਮਾਤਾ ਹੈ। ਦਿਵਸ ਰਾਤ ਦੁਇ ਦਾਈ ਦਾਇਆ, ਖੇਲੈ ਸਗਲ ਜਗਤ। ਭਾਵ ਦਿਨ ਅਤੇ ਰਾਤ ਦੋਵੇਂ ਦਾਈ ਅਤੇ ਦਾਇਆ ਹਨ, ਜਿਨ੍ਹਾਂ ਦੀ ਗੋਦ ਵਿੱਚ ਸਾਰਾ ਜਗਤ ਖੇਡਦਾ ਹੈ। ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ। ਭਾਵ ਤੇਰੇ ਚੰਗੇ ਕਰਮ ਕੀਤੇ ਗਏ ਤੇ ਤੇਰੇ ਮਾੜੇ ਕਰਮ ਕੀਤੇ ਗਏ। ਵਾਚੇਗਾ ਭਾਵ ਵੇਖੇਗਾ ਧਰਮਰਾਜ ਉਸ ਦੀ ਹਜ਼ੂਰੀ ਵਿੱਚ। ਕਰਮੀ ਆਪੋ ਆਪਣੀ ਕੇ ਨੇੜੈ ਕੇ ਦੂਰ। ਭਾਵ ਆਪੋ ਆਪਣੇ ਕੀਤੇ ਹੋਏ ਕਰਮਾਂ ਦੇ ਅਨੁਸਾਰ ਕਈ ਜੀਵ ਉਸ ਪਰਮਾਤਮਾ ਦੇ ਨੇੜੇ ਹੋ ਜਾਂਦੇ ਹਨ ਅਤੇ ਕਈ ਜੀਵ ਉਸ ਤੋਂ ਦੂਰ ਹੋ ਜਾਂਦੇ ਹਨ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ।
ਜਿਨ੍ਹਾਂ ਨੇ ਨਾਮ ਧਿਆਇਆ ਹੈ, ਉਹ ਇੱਥੋਂ ਇਸ ਦੁਨੀਆ ਤੋਂ ਸਹੀ ਮਿਹਨਤ ਘਾਲ ਕੇ ਗਏ ਹਨ। ਭਾਵ ਨਾਮ ਜਪਣਾ ਇੱਕ ਮਿਹਨਤ ਵਾਲਾ ਕੰਮ ਹੈ ਜੋ ਹਰ ਕੋਈ ਨਹੀਂ ਕਰ ਸਕਦਾ। ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਹੇ ਨਾਨਕ, ਉਹ ਉਜਲ ਮੁਖ ਵਾਲੇ ਹਨ, ਭਾਵ ਉਹਨਾਂ ਦੇ ਚਿਹਰੇ ਉੱਪਰ ਇੱਕ ਚਮਕ ਹੈ, ਰੂਹਾਨੀ ਨੂਰ ਹੈ। ਕੇਤੀ ਛੁੱਟੀ ਨਾਲ ਭਾਵ ਹੋਰ ਵੀ ਕਈ ਜੀਵ ਉਹਨਾਂ ਦੀ ਸੰਗਤ ਵਿੱਚ ਰਹਿ ਕੇ ਮਾਇਆ ਦੇ ਬੰਧਨਾਂ ਤੋਂ ਆਜ਼ਾਦ ਹੋ ਗਏ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੇ ਵਾਹਿਗੁਰੂ, ਅੱਖਰ ਵਾਧਾ ਘਾਟਾ ਭੁੱਲ ਚੁੱਕ ਮਾਫ ਕਰਨੀ।